ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਾਇਮ ਕੀਤੀ ਗਈ ਭਰਤੀ ਕਮੇਟੀ ਨੂੰ ਅੱਜ ਗੁਰਦੁਆਰਾ ਫਤਹਿਗੜ੍ਹ ਸਾਹਿਬ ਵਿਖੇ ਇੱਕ ਅਜੀਬੋ-ਗਰੀਬ ਸਥਿਤੀ ਦਾ ਸਾਹਮਣਾ ਕਰਨਾ ਪਿਆ, ਜਦੋਂ ਭਰਤੀ ਕਮੇਟੀ ਦੇ ਮੈਂਬਰਾਂ ਵਿੱਚੋਂ ਇੱਕ ਜਥੇਦਾਰ ਇਕਬਾਲ ਸਿੰਘ ਝੁੰਦਾ ਅਤੇ ਜਥੇਦਾਰ ਸੰਤਾ ਸਿੰਘ ਉਮੈਦਪੁਰੀ ਦੀ ਅਗਵਾਈ ਹੇਠ ਸ਼੍ਰੀ ਫਤਹਿਗੜ੍ਹ ਸਾਹਿਬ ਵਿਖੇ ਮੀਟਿੰਗ ਹਾਲ ਵਿੱਚ ਇੱਕ ਬਕਾਇਦਗੀ ਨਾਲ ਇਜਾਜ਼ਤ ਲੈਣ ਦੇ ਬਾਵਜੂਦ ਮੀਟਿੰਗ ਨੂੰ ਰੋਕਣ ਲਈ ਤਾਲਾ ਜੜ ਦਿੱਤਾ ਗਿਆ। ਐਂਟਰੀ ਗੇਟ ਉੱਤੇ ਟਰੈਕਟਰ ਖੜਾ ਕਰ ਦਿੱਤਾ ਗਿਆ।
ਪਰੇ ਉਹ ਪਰਲੇ ਪਾਸੇ ਲੌਕ ਲਾਇਆ ਵਾ, ਲੌਕ ਲਾਉਣ ਦੇ ਨਾਲ ਨਾਲ ਟਰੈਕਟਰ ਖੜਾਇਆ ਵਾ। ਤਾਂ ਹੁਣ ਇਹਨੂੰ ਰੋਕਣਾ ਕੀ ਔਖਾ ਸਾਡੇ ਲਈ? ਅਸੀਂ ਤਾਂ ਕਿਸੇ ਵੀ ਕਰ ਸਕਦੇ, ਜਿੰਦਾ ਤੋੜ ਸਕਦੇ।
ਸੰਗਤ ਨੂੰ ਬੇਨਤੀ ਹੈ ਸਾਰੇ ਜੀ, ਲੰਗਰ ਹਾਲ ਦੇ ਨੀਚੇ ਜਿੱਥੇ ਹਾਲ ਹੈ ਬੇਸਮੈਂਟ 'ਚ, ਉੱਥੇ ਆਪਾਂ ਚੱਲੀਏ।
ਕਰ ਲਈ, ਚਲੋ।
ਸਾਰਾ ਉਹ ਕਮਰੇ ਤੋਂ ਸਾਰੀਆਂ ਕੁਰਸੀਆਂ ਕੱਢ ਕੇ ਇੱਥੇ ਢੇਰ ਲਾਤਾ। ਆਹ ਕਮਰਾ ਖਾਲੀ ਕਰ ਲਿਆ ਮੈਨੇਜਰ ਨੇ ਆਪਣਾ, ਤੇ ਇਹਨੂੰ ਧੋਣ ਲੱਗ ਗਏ। ਹਾਂ ਹਾਂ, ਇਹ ਸਭ ਬੈਠਣ ਤੋਂ ਰੋਕਣ ਦਾ ਸਾਧਨ ਹੈ।
ਖੜ ਜਾ ਯਾਰ, ਕੁਝ ਨਹੀਂ ਹੁੰਦਾ। ਦੇਖੀ ਮੜ ਜਾ, ਲਿਆਓ ਜੀ ਚੱਕ ਕੇ।
ਹਾਂ ਹਾਂ।
ਚੱਕ ਅੰਦਰ ਰੱਖ ਦੇ ਆਪਾਂ ਨੇ।
ਮੀਟਿੰਗ ਵਿੱਚ ਹਾਜ਼ਰ ਲੀਡਰਸ਼ਿਪ ਨੇ ਕਿਹਾ ਕਿ ਜਿਸ ਮੀਟਿੰਗ ਹਾਲ ਨੂੰ ਅੱਜ ਤਾਲਾ ਲਗਾਇਆ ਗਿਆ ਹੈ, ਉਸ ਮੀਟਿੰਗ ਹਾਲ ਵਿੱਚ ਸਾਰੀਆਂ ਸਿਆਸੀ ਪਾਰਟੀਆਂ, ਚਾਹੇ ਅਕਾਲੀ ਦਲ ਮਾਨ, ਬੀਜੇਪੀ, ਬੀਐਸਪੀ ਹੋਵੇ, ਕਿਸਾਨ ਯੂਨੀਅਨ ਹੋਣ, ਇਹ ਮੀਟਿੰਗ ਹਾਲ ਸਭ ਲਈ ਖੁੱਲ੍ਹਾ ਹੈ। ਪਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਭਰਤੀ ਕਮੇਟੀ ਦੀ ਮੀਟਿੰਗ ਲਈ ਅੱਜ ਤਾਲਾ ਲਗਾ ਦਿੱਤਾ ਗਿਆ ਹੈ। ਤਾਲਾ ਲਗਾਉਣ ਦੀ ਘਟਨਾ ਦੇ ਰੋਸ ਵਜੋਂ ਕਾਬਜ਼ ਲੋਕਾਂ ਨੂੰ ਜਵਾਬ ਦੇਣ ਦੇ ਲਈ ਸਮੂਹ ਭਰਤੀ ਕਮੇਟੀ ਦੇ ਮੈਂਬਰਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ 10 ਮਈ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਦੀ ਅਗਵਾਈ ਹੇਠ ਇੱਕ ਵੱਡੀ ਮੀਟਿੰਗ ਕਰਨ ਦਾ ਉੱਥੇ ਫੈਸਲਾ ਲਿਆ ਗਿਆ ਕਿ ਹਾਜ਼ਰ ਭਰਤੀ ਕਮੇਟੀ ਮੈਂਬਰਾਂ ਇਕਬਾਲ ਸਿੰਘ ਝੁੰਦਾ, ਜਥੇਦਾਰ ਸੰਤਾ ਸਿੰਘ ਉਮੈਦਪੁਰੀ ਵੱਲੋਂ ਇਹ ਐਲਾਨ ਉੱਥੇ ਕਰਵਾਇਆ ਗਿਆ। ਇਕਬਾਲ ਸਿੰਘ ਝੁੰਦਾ ਨੇ ਇਲਜ਼ਾਮ ਲਗਾਇਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਖੜੇ ਧੜੇ ਨੇ ਅੱਜ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਮਿਲ ਰਹੇ ਹੁੰਗਾਰੇ ਤੋਂ ਘਬਰਾ ਕੇ ਗੈਰ ਇਖਲਾਕੀ ਅਤੇ ਬੇਹੱਦ ਸੋੜੀ ਸੋਚ ਦਾ ਉਦਾਹਰਨ ਪੇਸ਼ ਕੀਤਾ ਹੈ।
ਔਰ ਅੱਜ ਦੀ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਅਸੀਂ ਦੋ ਮੈਂਬਰ, ਮੈਂ ਔਰ ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ, 10 ਤਾਰੀਖ ਨੂੰ, 10 ਮਈ ਨੂੰ ਇੱਕ ਵੱਡਾ ਰੈਲੀ ਦੇ ਰੂਪ ਵਿੱਚ ਪ੍ਰੋਗਰਾਮ ਹੈ ਜਿਹੜਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਰੱਖਿਆ ਔਰ ਉਸ ਦੀ ਤਿਆਰੀ ਦੇ ਸੰਬੰਧ ਵਿੱਚ ਔਰ ਭਰਤੀ ਪ੍ਰਕਿਰਿਆ ਦੀ ਸਮੀਖਿਆ ਕਰਨ ਲਈ, ਜਿਹੜੇ ਆਗੂ ਵਰਕਰ ਕਾਪੀਆਂ ਲੈ ਗਏ ਉਹਨਾਂ ਦੀ ਜਾਣਕਾਰੀ ਹਾਸਲ ਕਰਨ ਲਈ ਔਰ ਜਿਨ੍ਹਾਂ ਨੇ ਨਵੀਆਂ ਹੋਰ ਲੈ ਕੇ ਜਾਣੀਆਂ, ਕੋਈ ਵਰਕਰ ਲੈ ਕੇ ਜਾਣੀ ਚਾਹੁੰਦਾ, ਉਹ ਕਾਪੀਆਂ ਵੰਡਣ ਲਈ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਸੀ ਔਰ ਨੁਮਾਇੰਦਾ ਸੱਜਣ ਬੁਲਾਏ ਸੀ। ਔਰ ਉਸ ਦੇ ਰੂਪ ਵਿੱਚ ਵੀ ਬਹੁਤ ਵੱਡੀ ਮੀਟਿੰਗ ਆ ਜਿਹੜੀ ਭਰਵੀਂ ਮੀਟਿੰਗ ਹੋਈ ਹੈ। ਇਸ ਤੋਂ ਪਤਾ ਲੱਗਦਾ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਔਰ ਇਸ ਭਰਤੀ ਮੁਹਿੰਮ ਵਿੱਚ ਸ਼ਾਮਲ ਹੋਣ ਲਈ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲਿਆ। ਸੋ ਉਸ ਲਈ ਮੈਂ ਸਮੁੱਚੇ ਆਗੂ ਔਰ ਵਰਕਰ ਸਾਹਿਬਾਨ ਦਾ ਜਿੱਥੇ ਧੰਨਵਾਦ ਕਰਦਾ, ਸਾਰੀ ਸੰਗਤ ਦਾ, ਵਰਕਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸਾਡਾ ਜਿਹੜਾ ਪ੍ਰੋਗਰਾਮ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੋਂ ਲੋਕਾਂ ਨੂੰ ਜਾਣੂ ਕਰਵਾਉਣਾ, ਹੁਕਮਨਾਮਾ ਸਾਹਿਬ ਨੂੰ ਸਹੀ ਪੂਰਨ ਰੂਪ ਵਿੱਚ ਇਨ ਬਿਨ ਲਾਗੂ ਕਰਵਾਉਣ ਲਈ ਔਰ ਸੰਗਤ ਨੂੰ ਉਹਦੇ ਲਈ ਜਾਗਰੂਕ ਕਰਨ ਲਈ ਔਰ ਭਰਤੀ ਮੁਹਿੰਮ ਵਿੱਚ ਸ਼ਾਮਲ ਕਰਵਾਉਣ ਲਈ ਸਾਡਾ ਪ੍ਰੋਗਰਾਮ ਆ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋ ਸਕੇ। ਆਗੂ ਤੋਂ ਬਿਨਾਂ ਤਾਂ ਨਾ ਕੋਈ ਜਥੇਬੰਦੀ ਚੱਲਦੀ ਹੁੰਦੀ ਹੈ, ਨਾ ਕੋਈ ਪਾਰਟੀ ਚੱਲਦੀ ਹੁੰਦੀ ਹੈ। ਆਗੂ ਤਾਂ ਹਰੇਕ ਉਦੋਂ ਬਾਅਦ ਜਦੋਂ ਭਰਤੀ ਕਮੇਟੀ ਹੈ ਜਿਹੜੀ, ਉਹਦਾ ਮਨੋਰਥ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਪ੍ਰਕਿਰਿਆ ਮੁਕੰਮਲ ਕਰਨ ਤੱਕ ਹੈ। ਉਸ ਤੋਂ ਬਾਅਦ ਪ੍ਰਧਾਨ ਔਰ ਜਾਂ ਅਹੁਦੇਦਾਰ ਕਿਸ ਤਰ੍ਹਾਂ ਦਾ, ਉਹ ਸਾਰਾ ਪ੍ਰਕਿਰਿਆ ਉਸ ਤੋਂ ਬਾਅਦ ਮੁਕੰਮਲ ਹੋਣੀ ਹੈ। ਉਸ ਪ੍ਰਕਿਰਿਆ ਨੂੰ ਮੁਕੰਮਲ ਕਰਨਾ ਅਸੀਂ। ਸੋ ਇਸ ਕਰਕੇ ਉਸ ਤੋਂ ਬਾਅਦ ਪੰਥ ਪ੍ਰਵਾਨਿਤ ਆਗੂ ਤਾਂ ਕੌਮ ਨੂੰ ਮਿਲਣਾ ਹੀ ਚਾਹੀਦਾ। ਅਕਾਲ ਤਖਤ ਸਾਹਿਬ ਦੇ ਆਦੇਸ਼ ਵੀ ਇਹੀ ਨੇ।
10 ਤਰੀਕ ਤੱਕ ਚੱਲੇਗੀ ਇਹ ਪ੍ਰਕਿਰਿਆ ਜੀ ਆਪਣੀ ਭਰਤੀ ਵਾਲੀ?
ਦੇਖੋ, ਘੱਟ ਤੋਂ ਘੱਟ 2-3 ਮਹੀਨਿਆਂ ਦਾ ਸਮਾਂ ਤਾਂ ਚਾਹੀਦਾ ਹੀ ਹੈ, ਕਿਉਂਕਿ ਕੁਝ ਲੇਟ ਹੋਇਆ ਪ੍ਰੋਗਰਾਮ ਉਹਦੇ ਕਰਕੇ।
ਕਿੰਨਾ ਕੁ ਟੀਚਾ ਰੱਖਿਆ ਹੋਇਆ?
ਸਾਤੋਂ ਤਕਰੀਬਨ ਹੁਣ ਤੱਕ 22.5, 23 ਲੱਖ ਦੀ ਭਰਤੀ ਦੀਆਂ ਕਾਪੀਆਂ ਨੇ ਜਿਹੜੀਆਂ ਇਸ਼ੂ ਹੋ ਚੁੱਕੀਆਂ ਨੇ ਦਫ਼ਤਰ ਤੋਂ।
ਇਹ 10 ਤਰੀਕ ਦਾ ਇਕੱਠ ਜਿਹੜਾ ਇਹ ਪੰਜਾਬ ਦਾ ਲੈਵਲ ਦਾ ਹੋਏਗਾ ਜਾਂ
ਨਹੀਂ ਜੀ ਨਹੀਂ, ਇਕੱਲੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਤਿੰਨੋਂ ਹਲਕਿਆਂ ਦਾ ਜੀ।
ਇਹ ਹੁਕਮ ਕੈਂਡੀਡੇਟ ਦੇਗਾ?
ਦੇਖੋ, ਪਹਿਲੀ ਗੱਲ ਤਾਂ ਮੇਰੀ ਤੁਹਾਨੂੰ ਬੇਨਤੀ ਹੈ, ਬਾਗੀ ਦਲ, ਸੁਧਾਰ ਲਹਿਰ, ਇਹ ਲਫ਼ਜ਼ ਨੇ ਜਿਹੜੇ ਮੈਂ ਤੁਹਾਨੂੰ ਪ੍ਰੈਸ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹ ਬੰਦ ਕਰ ਦਈਏ ਆਪਾਂ। ਸਿਰਫ ਤੇ ਸਿਰਫ ਸਾਰਾ ਕਾਰਜ ਆ ਜਿਹੜਾ ਉਹ ਭਰਤੀ ਕਮੇਟੀ ਦੀ ਅਗਵਾਈ 'ਚ ਚੱਲ ਰਿਹਾ ਔਰ ਸਾਰੇ ਭਰਤੀ ਕਮੇਟੀ ਦਾ ਪੂਰਨ ਰੂਪ ਵਿੱਚ ਸਹਿਯੋਗ ਦਿੰਦੇ ਨੇ। ਸੁਧਾਰ ਲਹਿਰ ਤਾਂ ਖਤਮ ਕਰਕੇ ਸਾਰਾ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਨੂੰ ਮੰਨ ਕੇ ਉਹਨਾਂ ਨੇ ਤਾਂ ਮੰਨ ਹੀ ਲਿਆ ਸੀ ਸਾਰਿਆਂ ਨੇ, ਤੇ ਉਹਨਾਂ ਨੇ ਨਹੀਂ ਮੰਨਿਆ ਦੂਜਿਆਂ ਨੇ। ਸੋ ਇਸ ਕਰਕੇ ਉਹ ਸਾਰਾ ਇੱਕ ਟੀਮ ਵਾਂਗੂ ਸਾਰੇ ਕੰਮ ਕਰ ਰਹੇ ਨੇ ਔਰ ਉਸ ਤੋਂ ਬਾਅਦ ਇਹ ਸਾਰੀ ਭਰਤੀ ਪ੍ਰਕਿਰਿਆ ਮੁਕੰਮਲ ਕਰਕੇ ਇੱਕ ਪਲੇਟਫਾਰਮ ਤੇ ਪੰਥਕ ਲੀਡਰਸ਼ਿਪ ਆ ਜਿਹੜੀ ਕੌਮ ਨੂੰ ਦਿੱਤੀ ਜਾਊਗੀ।
ਉਹਨਾਂ ਨੇ ਪ੍ਰਧਾਨ ਚੁਣ ਲਿਆ ਗਿਆ ਜੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਫਿਰ ਅਗਲਾ ਕੀ ਤੁਹਾਡਾ?
ਦੇਖੋ, ਉਹਨਾਂ ਨੇ ਕੁਝ ਕਰ ਲਿਆ, ਉਹ ਸਾਰੀ ਜਿਹੜੀ ਪ੍ਰਕਿਰਿਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ ਦੀ ਉਲੰਘਣਾ, ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਦੀ ਉਲੰਘਣਾ। ਇਹ ਫੈਸਲਾ ਹੁਣ ਸੰਗਤ ਕਰ ਰਹੀ ਹੈ। ਸੰਗਤ ਦਾ ਤਾਂ ਹੀ ਵੱਡਾ ਸਹਿਯੋਗ ਮਿਲ ਰਿਹਾ ਜੇ ਸੰਗਤ ਦੇ ਮਨ ਵਿੱਚ ਇਸ ਗੱਲ ਦਾ ਰੋਸ ਹੈ ਕਿ ਉਹਨਾਂ ਨੇ ਹੁਕਮਨਾਮਾ ਸਾਹਿਬ ਨੂੰ ਇਨ ਬਿਨ ਪਾਲਣਾ ਨਹੀਂ ਕੀਤੀ।
ਕਨਫਿਊਜ਼ਨ ਤਾਂ ਇਹੀ ਹੈ ਨਾ ਕਿ ਜੇ ਅਕਾਲੀ ਦਲ ਫਿਰ ਉਹਨਾਂ ਨੇ ਇੱਕ ਪ੍ਰਧਾਨ ਬਣਾ ਲਿਆ ਤੇ ਅਕਾਲੀ ਦਲ ਅਸਲ ਕਿਹੜਾ ਬਣਿਆ? ਕਿਹੜਾ ਅਕਾਲੀ ਦਲ ਰਹਿ ਗਿਆ, ਕਿਹੜਾ ਬਾਗੀ ਆ?
ਗੱਲ ਇਹ ਹੈ ਜੀ, ਅਸੀਂ ਸਿੱਖ ਕੌਮ ਲਈ ਸਭ ਨਾਲੋਂ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਦੀ ਅਸੀਂ ਇਨ ਬਿਨ ਪਾਲਣਾ ਕਰ ਰਹੇ ਹਾਂ ਔਰ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਉਹਦੇ ਤੇ ਸੰਗਤ ਨੇ ਖੜ੍ਹਨਾ। ਸੰਗਤ।
ਸੰਤਾ ਸਿੰਘ ਉਮੈਦਪੁਰੀ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਸਭ ਤੋਂ ਪਹਿਲਾਂ ਇੱਕ ਧਿਰ ਵੱਲੋਂ ਗੁਰੂ ਘਰਾਂ ਦੇ ਪ੍ਰਬੰਧਾਂ ਵਿੱਚ ਕਬਜ਼ਾਧਾਰੀ ਦਖਲ ਦੀ ਨਿੰਦਾ ਕੀਤੀ ਹੈ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅੱਜ ਦੀ ਵਾਪਰੀ ਘਟਨਾ ਤੇ ਸਖਤ ਨੋਟਿਸ ਲੈਣ ਲਈ ਕਿਹਾ ਹੈ। ਜਥੇਦਾਰ ਉਮੈਦਪੁਰੀ ਨੇ ਕਿਹਾ ਕਿ ਸਿੱਖ ਕੌਮ ਵਿੱਚ ਵੰਡੀਆਂ ਪਾਉਣ ਦੀ ਜਿਹੜੀ ਪਿਰਤ ਸ਼ਹੀਦਾਂ ਦੀ ਧਰਤੀ ਤੇ ਪਾਈ ਗਈ ਹੈ, ਉਸ ਨੇ ਸਮੁੱਚੀ ਸਿੱਖ ਜਗਤ ਦੇ ਦਿਲਾਂ ਤੇ ਡੂੰਘੀ ਸੱਟ ਮਾਰੀ ਹੈ। ਉਹਨਾਂ ਨੇ ਇਸ ਘਟਨਾ ਤੇ ਅਫਸੋਸ ਪ੍ਰਗਟ ਕੀਤਾ ਕਿ ਸਿੱਖੀ ਸਿਧਾਂਤਾਂ ਤੋਂ ਦੂਰ ਜਿਹੜੀ ਸ਼੍ਰੋਮਣੀ ਕਮੇਟੀ ਵੀ ਜਾ ਰਹੀ ਹੈ ਤੇ ਇਹ ਘਟਨਾ ਅਖਲਾਕ ਤੋਂ ਗਿਰੀ ਹੋਈ ਹੈ। ਜਥੇਦਾਰ ਉਮੈਦਪੁਰੀ ਨੇ ਕਿਹਾ ਕਿ ਭਰਤੀ ਕਮੇਟੀ ਨੂੰ ਮਿਲ ਰਿਹਾ ਹੁੰਗਾਰਾ ਚੜ੍ਹਦੀ ਕਲਾ ਦਾ ਸੰਕੇਤ ਹੈ।
ਮੀਟਿੰਗ ਬਾਰੇ ਦੱਸੋ।
ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਮੁੱਖ ਜਿਹੜੀ ਵਰਕਰ ਸਾਹਿਬਾਨਾਂ ਦੀ ਮੀਟਿੰਗ ਸੀ ਫਤਿਹਗੜ੍ਹ ਸਾਹਿਬ ਦੇ ਪਾਵਨ ਸਥਾਨ ਤੇ, ਔਰ ਜਿਹਦੇ ਵਿੱਚ ਉਹ ਪੰਜ ਭਰਤੀ ਕਮੇਟੀ ਦੇ ਦੋ ਮੈਂਬਰ ਸਾਹਿਬਾਨ ਸਾਰੇ ਇਕਬਾਲ ਸਿੰਘ ਝੁੰਦਾ ਜੀ ਤੇ ਦਾਸ ਤੇ ਨਾਲ ਇੱਥੋਂ ਦੀ ਵੱਡੀ ਲੀਡਰਸ਼ਿਪ ਸਰਦਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਰਖੜਾ ਸਾਹਿਬ, ਜੱਜ ਸਾਹਿਬ ਨਿਰਮਲ ਸਿੰਘ ਜੀ ਤੇ ਹੋਰ ਬਹੁਤ ਸਾਰੇ ਆਗੂ ਸਾਹਿਬਾਨ ਸ਼ਾਮਲ ਹੋਏ। ਮੀਟਿੰਗ ਦਾ ਮੁੱਖ ਏਜੰਡਾ ਕਿ ਲੋਕਾਂ 'ਚ ਜਿਹੜੀ ਚਾਅ 2 ਦਸੰਬਰ 2024 ਨੂੰ ਜੋ ਹੁਕਮਨਾਮਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਆਰੰਭ ਕਰੋ, ਉਹਦੀ ਭਰਤੀ ਦਾ ਜਿਹੜਾ ਉਹ ਸਿਲਸਿਲਾ ਜਾਰੀ ਹੈ। ਆਹ ਹਾੜ੍ਹੀ ਦੀ ਵਾਢੀ ਕਰਕੇ ਕੁਝ 10 ਦਿਨਾਂ ਥੋੜ੍ਹਾ ਸਲੋ ਕੀਤਾ ਗਿਆ ਸੀ ਵੱਡੀਆਂ ਮੀਟਿੰਗਾਂ ਤੋਂ, ਪਰ ਫਿਰ ਵੀ ਜਿਵੇਂ ਕਹਿ ਲਈਏ ਲੋਕਾਂ 'ਚ ਇਹ ਮੁਹਿੰਮ ਜਾਰੀ ਰਹੀ ਹੈ ਕਿ ਭਰਤੀ ਜਾਰੀ ਰਹੀ ਹੈ, ਇਹੋ ਜਿਹੀ ਗੱਲ ਨਹੀਂ, ਉਹ ਆਪੋ ਆਪਣੀ ਕਾਪੀਆਂ ਲੈ ਕੇ ਭਰਤੀ ਕਰ ਰਹੇ ਸਨ। ਪਰ ਹੁਣ ਵੱਡੀ ਪੱਧਰ ਤੇ ਜਿਹੜੇ ਸਮਾਗਮ ਹੈ ਆਪਣੇ ਮਈ ਦੇ ਵਿੱਚ ਹੋਣਗੇ, ਵਾਢੀ ਦਾ ਕੰਮ ਸਮਾਪਤ ਹੋ ਚੱਲਿਆ। ਉਹਦੇ ਲਈ ਅੱਜ ਅਸੀਂ ਅਪੀਲ ਕੀਤੀ ਹੈ ਕਿ 10 ਆ ਜੋ ਮਈ ਆਉਣੀ ਆ, ਜ਼ਿਲ੍ਹੇ ਦੀ ਵੱਡੀ ਮੀਟਿੰਗ ਹੋਊਗੀ ਔਰ ਭਰਵਾਂ ਇਕੱਠ ਹੋਵੇਗਾ। ਸਾਰੇ ਵਰਕਰ ਚਾਹੁੰਦੇ ਨੇ ਕਿ ਅਸੀਂ ਉਸ ਵਿੱਚ ਸ਼ਾਮਲ ਹੋਵਾਂਗੇ ਤੇ ਉਹ ਵਲਵਲੇ ਜਿਹੜੇ ਜਜ਼ਬਾਤ, ਉਸ ਦਾ ਪ੍ਰਗਟਾਵਾ ਹੋਵੇਗਾ ਕਿ ਆਉਣ ਵਾਲਾ ਅਕਾਲੀ ਦਲ ਕਿੱਡਾ ਮਜ਼ਬੂਤ ਹੋ ਕੇ ਉੱਭਰੇਗਾ। ਔਰ ਸਾਨੂੰ ਆਸ ਹੈ ਕਿ ਜਿਹਦੀ ਉਮੀਦ ਤੇ ਆਸ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਮਜ਼ਬੂਤ ਕਰਨ 'ਚ ਲੋਕਾਂ ਦਾ ਧਿਆਨ ਹੈ, ਉਹਦੇ ਵਿੱਚ ਅਸੀਂ ਸਫਲ ਹੋਵਾਂਗੇ, ਗੁਰੂ ਦੀ ਕਿਰਪਾ ਹੋਵੇ।
ਇਸੇ ਦੌਰਾਨ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਅੱਜ ਸਮਾਂ ਆ ਚੁੱਕਾ ਹੈ ਕਿ ਗੁਰੂ ਘਰਾਂ ਦੇ ਪ੍ਰਬੰਧਾਂ ਨੂੰ ਆਜ਼ਾਦ ਕਰਵਾਉਣ ਦੇ ਲਈ ਹੰਭਲਾ ਮਾਰਨ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਅੱਜ ਦੀ ਘਟਨਾ ਦੇ ਪ੍ਰਬੰਧਾਂ ਤੇ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ ਹਨ ਅਤੇ ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਲਦ ਤੋਂ ਜਲਦ ਕਰਵਾਈਆਂ ਜਾਣ।
ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਯੁਕਤ ਕੀਤੀ ਪੰਜ ਮੈਂਬਰੀ ਕਮੇਟੀ ਦੇ ਮਾਨਯੋਗ ਦੋ ਮੈਂਬਰ ਸੰਤਾ ਸਿੰਘ ਉਮੈਦਪੁਰੀ ਤੇ ਇਕਬਾਲ ਸਿੰਘ ਝੁੰਦਾ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਚੋਣਵੇਂ ਵਰਕਰ ਆ, ਉਹਨਾਂ ਦੀ ਇਨਡੋਰ ਮੀਟਿੰਗ ਕਰਨ ਲਈ ਆਏ ਸੀ। ਔਰ ਮੈਂ ਸਮਝਦਾ ਇਹ ਮੀਟਿੰਗ ਇੱਕ, ਮੈਂ ਸਮਝਦਾ ਇੱਕ ਕਿਸਮ ਦੀ ਵੱਡੀ ਵਿਸ਼ਾਲ ਮੀਟਿੰਗ ਦਾ ਰੂਪ ਧਾਰਨ ਕਰ ਰਹੀ ਔਰ ਲੋਕਾਂ 'ਚ ਉਤਸ਼ਾਹ ਵੀ ਸੀ, ਚਾਅ ਵੀ ਸੀ ਔਰ ਫੈਸਲਾ ਕੀਤਾ ਕਿ 10 ਮਈ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਮੂਹ ਵਰਕਰ ਜਿਹੜੇ ਨੇ, ਉਹ ਵੱਡੀ ਗਿਣਤੀ ਵਿੱਚ ਆ ਕੇ ਭਰਤੀ ਮੁਹਿੰਮ ਦੇ ਵਿੱਚ ਸ਼ਾਮਲ ਹੋਣਗੇ ਔਰ ਸਮਾਂ ਜਿਹੜਾ ਥਾਂ ਹੈ, ਉਹ ਜ਼ਿਲ੍ਹਾ ਦੀ ਜਥੇਬੰਦੀ ਨਾਲ ਮਿਲ ਕੇ ਤੈਅ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਅੱਜ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਇੱਕ ਧੜੇ ਦੇ ਪ੍ਰਧਾਨ ਬਣ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਦੁਫਾੜ ਕਰਨ ਦੀ ਗੱਲ ਜਾਂ ਅੱਡੋ ਪਾਟੀ ਗੱਲ ਕਰਨ ਦੀ ਗੱਲ, ਜਾਂ ਇਹ ਕਹਿ ਲਓ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਪੰਥਕ ਧਿਰਾਂ ਨੂੰ ਇਕੱਠਾ ਕਰਕੇ, ਪੰਥ ਹਿਤੈਸ਼ੀਆਂ ਨੂੰ ਇਕੱਠਾ ਕਰਕੇ ਅਕਾਲੀ ਦਲ ਨੂੰ ਇਕਜੁੱਟ ਕਰਨ ਦੀ ਜਿਹੜਾ ਉਪਰਾਲਾ ਕੀਤਾ ਸੀ, ਉਹਨੂੰ ਤਾਰਪੀਡੋ ਕਰਿਆ, ਉਹਨੂੰ ਮੈਂ ਸਮਝਦਾ ਏਕਤਾ ਦੇ ਰਾਹ ਨੂੰ ਖਿਲਾਰਿਆ, ਜਿਹਦੀ ਅੱਜ ਬਹੁਤ ਵੱਡੀ ਲੋੜ ਸੀ ਪੰਥਕ ਏਕੇ ਦੀ, ਅਕਾਲੀ ਦਲ ਦੇ ਮਜ਼ਬੂਤੀ ਦੀ। ਔਰ ਇਹ ਜਿਹੜੀ ਭਰਤੀ ਕਮੇਟੀ ਆ, ਇਹ ਸਮੁੱਚੇ ਅਕਾਲੀ ਦਲ ਨੂੰ ਇੱਕ ਕਰੇਗੀ। ਭਰਤੀ ਕਮੇਟੀ ਵੱਲੋਂ ਸਮੁੱਚਾ ਪੰਥ ਜਿਹੜਾ ਹੈ ਅਕਾਲੀ ਦਲ ਦੇ ਝੰਡੇ ਥੱਲੇ ਇਕੱਠਾ ਹੋਏਗਾ। ਜਿਹੜੀਆਂ ਪੰਜਾਬ ਤੇ ਪੰਥ ਹਿਤੈਸ਼ੀ ਲੋਕਾਂ ਦੀ ਇੱਛਾ, ਉਹਦੀ ਪੂਰਤੀ ਹੋਏਗੀ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਕਤਵਰ ਅਕਾਲੀ ਦਲ ਪੰਜਾਬ ਦੇ ਲੋਕਾਂ ਨੂੰ, ਪੰਥ ਨੂੰ ਦਿੱਤਾ ਜਾਏਗਾ।
ਇੱਥੇ ਬਹੁਤ ਵੱਡੇ ਸਵਾਲ ਖੜ੍ਹੇ ਹੁੰਦੇ ਹਨ ਕਿ ਚੌ ਵਰਨਾਂ ਕੋ ਸਾਂਝਾ ਦਾ ਜਿਹੜਾ ਉਪਦੇਸ਼ ਹੈ ਜਾਂ ਸਿਧਾਂਤ ਹੈ, ਉਹ ਕਿੱਥੇ ਲੁਪਤ ਹੋ ਗਿਆ ਹੈ? ਕੀ ਅਕਾਲੀ ਦਲ ਬਾਦਲ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਮਿਲ ਰਹੇ ਹੁੰਗਾਰੇ ਤੋਂ ਘਬਰਾ ਗਿਆ ਹੈ, ਜਿਸ ਕਾਰਨ ਇਹ ਵਰਤਾਰੇ ਵਾਪਰ ਰਹੇ ਹਨ? ਇਸ ਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਬਾਦਲ ਨੂੰ ਵੀ ਦੇਣਾ ਪਏਗਾ।